ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਬਿਆਸੀਵਾਂ ਦਿਨ। ਸੌ ਦਿਨ ਲਗਾਤਾਰ ਤੁਹਾਨੂੰ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ Single parna ਪੰਜ ਮੀਟਰ ਦਾ ਸਜਾ ਕੇ ਦਿਖਾਵਾਂਗੇ। ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਇਸ ਤਰੀਕੇ ਨਾਲ ਤੁਸੀਂ ਬੇਸ ਸਜਾ ਲੈਣਾ। ਇੱਕ ਨੁੱਕਰ ਤੋਂ ਦੋਨਾਂ ਸਾਈਡਾਂ ਫੋਲਡ ਕਰਕੇ ਇਸ ਤਰੀਕੇ ਨਾਲ ਤੁਸੀਂ Parna ਸਜਾਉਣਾ ਸ਼ੁਰੂ ਕਰ ਦੇਣਾ। ਨਾਲ ਦੀ ਨਾਲ ਵੱਟ ਪਾਵਾਂਗੇ ਤੇ ਨਾਲ ਦੀ ਨਾਲ ਪਰਨੇ ਦੀ ਪੂਣੀ ਕਰਾਂਗੇ। ਨਿਚਲਾ ਪੱਲਾ ਉੱਪਰ ਚੱਕ ਕੇ ਉੱਪਰਲੇ ਪੱਲੇ ਨੂੰ ਉਹਦੇ ਉੱਤੋਂ ਘੁਮਾ ਕੇ ਤੁਸੀਂ ਪੂਣੀ ਕਰਨੀ ਹੈ ਤੇ ਇਸ ਤਰੀਕੇ ਨਾਲ ਵੱਟ ਪਾ ਕੇ ਤੁਸੀਂ ਸਾਰੇ ਪਰਨੇ ਨੂੰ ਸਜਾਣਾ ਹੈ। ਫੁੱਲ ਵੈਲ ਕੱਪੜਾ ਹੈ ਤੇ ਇਹਨੂੰ ਅਸੀਂ ਸੁੱਕਾ ਹੀ ਸਜਾ ਰਹੇ ਹਾਂ। ਇਸੇ ਤਰੀਕੇ ਨਾਲ ਤੁਸੀਂ ਨਾਲ ਨਾਲ ਪੂਣੀ ਕਰਕੇ ਵੱਟ ਬਣਾ ਕੇ ਸਿੱਧੇ ਸਿੱਧੇ ਵੱਟ ਕਰਕੇ ਉਹਦੇ ਵਿੱਚੋਂ ਅਸੀਂ ਜ਼ਿਆਦਾ ਵੱਟ ਕੱਢਣ ਦੀ ਕੋਸ਼ਿਸ਼ ਕਰਨੀ ਹੈ ਤੇ ਸ਼ੇਪ ਸਾਡੀ ਗੋਲਾਈ ਦੇ ਵਿੱਚ ਹੋਣੀ ਚਾਹੀਦੀ ਹੈ। ਇੱਕ ਮਿੰਟ ਦੀ ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਨਹੀਂ ਸਮਝਾਈਆਂ ਜਾ ਸਕਦੀਆਂ, ਇਸ ਲਈ ਪੂਰੀ ਡਿਟੇਲਡ ਵੀਡੀਓ ਮੇਰੇ YouTube channel ਤੇ ਜਾ ਕੇ ਦੇਖ ਸਕਦੇ ਹੋ। ਆਖਰੀ ਪੱਲੇ ਨੂੰ ਇਸ ਤਰੀਕੇ ਨਾਲ ਸਾਫ਼ ਕਰਕੇ ਲਾ ਦੇਣਾ ਹੈ ਤੇ ਵੀ ਸਿਰ ਦੇ ਵਿਚਕਾਰ ਬੰਨ੍ਹਣੀ ਚਾਹੀਦੀ ਹੈ। ਫਿਰ ਸਿਰ ਨੂੰ ਢੱਕ ਕੇ ਤੁਸੀਂ ਪਿੱਛੋਂ ਲੁੱਪੀ ਵਾਲਾ ਪੱਲਾ ਲਾ ਦੇਣਾ ਹੈ। ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਰਨੇ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਤੇ ਹੰਡਰਡ ਡੇਜ਼ ਰੋਜ਼ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।